ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਜਾਣਕਾਰੀ ਤੁਹਾਨੂੰ ਅਸੀਂ ਪਹੁੰਚਾਉਣੀ ਹੈ ਤੇ ਮੈਂ ਪਹੁੰਚਿਆ ਹੋਇਆ ਪਿੰਡ ਖਾਰਾ, ਇਹ ਜ਼ਿਲ੍ਹਾ ਮੁਕਤਸਰ ਦਾ ਪਿੰਡ ਖਾਰਾ ਹੈ ਤੇ ਬਾਈ ਜਗਤਾਰ ਸਿੰਘ ਧਾਲੀਵਾਲ ਮੇਰੇ ਨਾਲ ਹੈ। ਬਾਈ ਜਗਤਾਰ ਸਿੰਘ ਧਾਲੀਵਾਲ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਇਹ ਕੰਮ ਕਰਦੇ ਆ ਤੇ ਜਿਹੜੇ ਕੰਮ ਬਾਰੇ ਅਸੀਂ ਤੁਹਾਨੂੰ ਦੱਸਣਾ ਹੈ, ਤੁਸੀਂ ਬਹੁਤ ਸਾਰੇ ਕਿਸਾਨ ਭਰਾ, ਬਹੁਤ ਸਾਰੇ ਹੋਰ ਲੋਕ ਇਸ ਚੀਜ਼ ਤੋਂ ਬਹੁਤ ਸਾਰੀ ਕਮਾਈ ਕਰਦੇ ਆ, ਭਾਵ ਕਿ ਪੂਰਾ ਤਰੀਕੇ ਨਾਲ ਕੰਮ ਆਉਣੀ ਵਾਲੀ ਚੀਜ਼ ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਮੈਂ ਗੱਲ ਕਰਨ ਲੱਗਿਆ rehdi ਦੀ, ਜਿਹੜੀਆਂ ਤੁਸੀਂ ਵੇਖੀਆਂ ਹੋਣਗੀਆਂ ਵੀ ਮੋਟਰਸਾਈਕਲ ਮਗਰ ਜਿਹੜੀਆਂ ਰੇਹੜੀਆਂ ਪਾਈਆਂ ਹੁੰਦੀਆਂ, ਇਹ ਰੇਹੜੀਆਂ ਬਹੁਤ ਸਾਰਾ ਵਜ਼ਨ ਢੋਂਦੀਆਂ, ਸਾਡੇ ਕਿਸਾਨਾਂ ਦੇ ਪੱਠੇ, ਕੱਖ, ਟੱਲਾ, ਰੂੜੀ ਢੋਂਦੀਆਂ ਤੇ ਸਾਡੇ ਕਿਸਾਨ ਭਰਾ ਇਹ ਤੋਂ ਬਹੁਤ ਵੱਡਾ ਕੰਮ ਲੈਂਦੇ ਆ। ਇੱਥੋਂ ਤੱਕ ਕਿ ਹੁਣ ਟਾਵੇਂ ਟਾਵੇਂ ਘਰੀ ਕੋਈ ਮੈਨੂੰ ਲੱਗਦਾ ਵੀ ਬਲਦ ਗੱਡੀ ਹੋਊਗਾ। ਆਹ ਬਲਦ ਗੱਡੀ ਦੀ ਥਾਂ ਤੇ ਆਹ ਸਾਧਨ ਨੇ ਲੈ ਲਈ, ਕਿਉਂਕਿ ਅਸੀਂ ਸੌਖੇ ਹੋ ਗਏ। ਹੁਣ ਇਹ ਮੋਟਰਸਾਈਕਲਾਂ ਮਗਰ ਪਾ ਕੇ ਤੇ ਇਹ ਟਰਾਲੀਆਂ ਜਿਹੜੀਆਂ ਉਹ ਅਸੀਂ ਵਰਤਣ ਲੱਗ ਗਏ, ਛੋਟੀਆਂ ਰੇਹੜੀਆਂ। ਤਾਂ ਬਾਈ ਜੀ ਜਗਤਾਰ ਜੀ ਮੇਰੇ ਨਾਲ ਆਏ, ਆਪਾਂ ਨੂੰ ਦੱਸਣਗੇ, ਕਿਉਂਕਿ ਲੰਮਾ ਸਮਾਂ ਹੋ ਗਿਆ, ਇਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਇਹ ਵੇਚਤੀਆਂ ਤੇ ਕਿੰਨੀ ਕੁ ਕਾਸਟ ਹੁੰਦੀ ਆ ਇਹ ਜੇ ਤੁਸੀਂ ਬਣਵਾਉਣੀ ਹੋਵੇ ਤਾਂ ਬਾਈ ਜੀ ਦੱਸਣਗੇ ਆਪਾਂ ਨੂੰ ਵੀ ਕਿਸ ਰੂਪ ਦੇ ਵਿੱਚ ਇਹ ਕਿੰਨੇ ਕੁ ਪੈਸਿਆਂ 'ਚ ਤਿਆਰ ਹੁੰਦੀ ਹੈ। ਤਾਂ ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਵੀ ਕਿਸਾਨ ਭਰਾ ਇਹਨੂੰ ਪਸੰਦ ਕਰਦੇ ਆ, ਕਿਉਂ ਕਰਦੇ ਆ ਜੀ?
ਕਿਉਂਕਿ ਬਾਈ ਜੀ ਇਹ ਜਿਹੜੀ rehdi ਬਣ ਰਹੀ ਹੈ ਨਾ, ਇਹ ਤਿੰਨਾਂ ਟਾਇਰਾਂ ਵਾਲੀ ਹੈ ਜੀ। ਆਮ ਜਦੋਂ ਪਹਿਲਾਂ ਦੋ ਟਾਇਰਾਂ ਵਾਲੀ ਚੱਲਦੀ ਸੀ, ਉਹਦੇ ਤੇ ਲੋਕੀ ਵਜਨ ਪਾ ਦਿੰਦੇ ਸੀ ਤਾਂ ਅਗਲੇ ਨੂੰ ਡਰ ਹੁੰਦਾ ਸੀ ਵੀ ਹਲੋਰਾ ਮਾਰ ਕੇ ਸੱਟ ਸੁੱਟ ਵੱਜਣ ਦਾ। ਇਹ ਜਿਹੜੀ ਹੁਣ ਤਿੰਨਾਂ ਟਾਇਰਾਂ ਵਾਲੀ rehdi ਹੈ, ਇਹਦੇ ਤੇ ਨਾ ਤਾਂ ਕੋਈ ਧੱਕਾ ਵੱਜਣ ਦਾ ਡਰ ਹੈ ਤੇ ਨਾ ਮੋਟਰਸਾਈਕਲ ਹਲੋਰਾ ਮਾਰੇ, ਨਾ ਬੰਦੇ ਨੂੰ ਇਹ ਨਹੀਂ ਵੀ ਜਦੋਂ ਤੁਸੀਂ ਪੱਠੇ ਸਿੱਟਣੇ ਆ ਤਾਂ ਡਈ ਲਾਉਣੀ ਪਊਗੀ ਜਾਂ ਵੀ ਮੋਟਰਸਾਈਕਲ ਦਾ ਦੂਜਾ ਸਟੈਂਡ ਲਾਉਣਾ ਪਊ, ਇਹਦਾ ਉਹ ਕੋਈ ਚੱਕਰ ਨਹੀਂਗਾ। ਬਾਕੀ ਜਿਹੜੀ ਤੁਸੀਂ ਕਹਿੰਦੇ ਆਮਦਨੀ ਦੀ, ਇਹ 14,500 ਦੀ ਇੱਕ ਪੀਸ ਹੈ ਤੇ ਇੱਕ 15.5 ਦਾ 5.5 ਫੁੱਟ ਹੈ ਜੀ, 14.5 ਦਾ 5 ਫੁੱਟ ਹੈ ਜੀ।
ਅੱਛਾ, 14.5 ਤੇ 15,500 ਰੁਪਏ ਦੇ ਵਿੱਚ ਤੁਹਾਡੇ ਕੋਲ ਇਹ ਬਿਲਕੁਲ ਤਿਆਰ ਹੋ ਜਾਂਦੀ ਹੈ?
ਹਾਂਜੀ, ਹਾਂ, ਪੂਰੀ ਤਿਆਰ ਹੋ ਜਾਂਦੀ ਹੈ 14.5 ਤੇ 15,500 ਰੁਪਏ ਜੀ।
ਇਹਦੀ ਬਣਤਰ ਬਾਰੇ ਦੱਸੋ ਵੀ ਤੁਸੀਂ ਆਹ ਟਾਇਰ ਜਿਹੜੇ ਵਰਤਦੇ ਹੋ ਜਾਂ ਜਿਹੜਾ ਲੋਹਾ ਵਰਤਦੇ ਹੋ, ਇਹ ਕਿਵੇਂ ਦਾ ਜੀ ਇਹ?
ਇਹ ਬਾਈ ਜੀ ਜਿਹੜੇ ਟਾਇਰ ਹੁੰਦੇ ਆ, ਇਹ ਜੈਨ, ਮਰੂਤੀ ਤੇ ਜਾਂ ਆਪਣੀ ਅਲਟੋ ਦੇ, ਤਿੰਨਾਂ ਦੇ ਇੱਕ ਟਾਇਰ ਹੀ ਹੁੰਦੇ ਜੀ 12 ਨੰਬਰ ਹੀ, ਤੇ ਤਿੰਨਾਂ ਦੇ ਹਿੱਸੇ ਅਸੀਂ ਲਾਉਣੇ ਆ। ਬਾਕੀ ਜਿਹੜਾ ਲੋਹਾ ਆਮ ਥਾਈਂ ਲਾਉਂਦੇ ਹੋਣੇ ਆ ਬਹੁਤ, ਪਰ ਅਸੀਂ ਇਹ ਗਾਰੰਟੀ ਕਰਦੇ ਹਾਂ ਵੀ ਜਿਹੜਾ ਸਾਡਾ ਲੋਹਾ ਲੱਗ ਗਿਆ, ਦੂਰੀ ਵਾਰੀ ਵੈਲਡ ਕਰਨਾ ਨਹੀਂ ਆਉਂਦਾ ਛੇਤੀ। ਹਾਂਜੀ,
ਮਤਲਬ ਇੱਕ ਵਾਰੀ ਚੀਜ਼ ਜਿਹੜੀ ਵੈਲਡ ਕਰਤੀ ਉਹ ਉਵੇਂ ਰਹਿਣੀ ਹੈ।
ਹਾਂ, ਛੇਤੀ ਕਿਤੇ ਦੁਬਾਰਾ ਨਹੀਂ।
ਮਰੂਤੀ, ਜੈਨ ਤੇ ਅਲਟੋ ਦੇ ਜਿਹੜੇ ਟਾਇਰ ਆ ਇਹ 12 ਨੰਬਰ।
ਅਲਟੋ ਜੀ। ਹਾਂਜੀ।
ਤਾਂ ਬਾਈ ਜੀ ਇਹਦੇ ਵਿੱਚ ਜਿਹੜਾ ਉੱਪਰਲਾ ਪੈਂਦਾ ਹੈ ਫਿਰ ਪਲਾਈ ਪਾਉਣੇ ਉੱਥੇ?
ਹਾਂਜੀ ਹਾਂਜੀ, ਇਹ ਜਿਹੜੀ ਬੱਸਾਂ 'ਚ ਪਲਾਈ ਲੱਗਦੀ ਹੈ ਉਹ ਚੀਜ਼ ਹੈ ਜੀ।
ਅੱਛਾ, ਬੱਸਾਂ ਵਾਲੀ ਪਲਾਈ ਲੱਗਦੀ ਹੈ ਇਹਦੇ ਵਿੱਚ ਔਰ ਇਹਦੀ ਪੂਰੀ ਗਾਰੰਟੀ ਹੈ ਜੀ?
ਪੂਰੀ ਫੁੱਲ ਗਾਰੰਟੀ ਹੁੰਦੀ ਹੈ ਬਾਈ ਜੀ ਇਹਦੀ।
ਠੀਕ
ਬਾਕੀ ਸਾਨੂੰ 10 ਸਾਲ ਹੋ ਗਏ ਘੱਟੋ ਘੱਟ ਪਾਈ ਜਾਂਦਿਆਂ ਨੂੰ, ਅੱਜ ਤੱਕ ਕਿਸੇ ਦੀ ਦੁਬਾਰਾ ਬਦਲੀ ਨਹੀਂ ਅਸੀਂ।
ਜੀ। ਤੇ ਕਿੱਥੋਂ ਕਿੱਥੋਂ ਤੱਕ ਰੇਹੜੀਆਂ ਬਾਈ ਬਣਾ ਬਣਾ ਕੇ ਪਹੁੰਚਾਤੀਆਂ ਹੋਣਗੀਆਂ?
ਇਹ ਸੁੱਖ ਨਾਲ ਗੰਗਾ ਨਗਰ ਤੱਕ ਜਾ ਵੜੀਆਂ ਹੋਣਗੀਆਂ ਜੀ, ਇੱਧਰ ਹੁਸ਼ਿਆਰਪੁਰ ਜ਼ਿਲ੍ਹੇ 'ਚ, ਜਲੰਧਰ ਤੱਕ ਆਮ ਹੀ ਗਈਆਂ ਜੀ।
ਜੀ, ਹੁਸ਼ਿਆਰਪੁਰ, ਜਲੰਧਰ ਤੇ ਗੰਗਾਨਗਰ, ਤੇ ਬਾਈ ਕਹਿੰਦੇ ਵੀ ਬਹੁਤ ਦੂਰੋਂ ਦੂਰੋਂ ਸਾਨੂੰ ਜਿਹੜੀਆਂ ਉਹ ਆਹ ਰੇਹੜੀਆਂ ਬਣਾਉਣ ਆਉਂਦੇ ਆ। ਤਾਂ ਬਾਈ ਜੀ, ਜਿਵੇਂ ਤੁਸੀਂ ਟਾਇਰ ਦੱਸਿਆ 12 ਨੰਬਰ ਪੈਂਦੇ ਆ, ਤੇ ਕੁੱਲ ਮਿਲਾ ਕੇ ਇਹਦਾ ਵਜ਼ਨ ਕਿੰਨਾ ਕੁ ਬਣ ਜਾਂਦਾ ਹੋਊਗਾ ਜੀ?
ਇਹਦਾ ਜੀ 1 ਕੁਇੰਟਲ ਦੇ ਲਗਭਗ ਸਾਰਾ ਟੋਟਲ ਵਜਨ ਹੋ ਜਾਂਦਾ ਨਾ ਜੀ।
ਅੱਛਾ, 1 ਕੁਇੰਟਲ ਇਹਦਾ ਆਪਦਾ ਵਜ਼ਨ ਹੈ, ਇਹ ਤੁਹਾਡੇ ਮੋਟਰਸਾਈਕਲ ਨੇ ਖਿੱਚ ਲੈਣਾ ਹੈ। ਤੇ ਫਿਰ ਇਹ ਕਹਿੰਦੇ ਵੀ ਕਿਸਾਨ ਭਰਾ ਕਹਿੰਦੇ ਵੀ 8-8 ਕੁਇੰਟਲ ਵਜ਼ਨ ਹੈ ਜਿਹੜਾ ਉਹ ਇਹ ਰੇਹੜੀਆਂ ਚੱਕ ਲੈਂਦੀਆਂ।
ਹਾਂਜੀ,
ਤਾਂ ਬਾਈ ਜੀ, ਆਪਦਾ ਵਜ਼ਨ ਇਹਦਾ 1 ਕੁਇੰਟਲ ਹੈ, ਤੇ ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ ਕਦੇ ਆਇਆ ਹੋਵੇ ਵੀ ਯਾਰ ਕੋਈ ਦਬਦਾ ਹੋਵੇ ਮੋਟਰਸਾਈਕਲ?
ਲਗਭਗ। ਨਾ ਜੀ ਨਾ ਨਾ, ਸਭ ਇਹੀ ਕਹਿੰਦੇ ਬਹੁਤ ਸੌਖਾ ਰਹਿੰਦਾ ਮੋਟਰਸਾਈਕਲ ਹੀ।
ਠੀਕ ਹੈ। ਇਹ
ਦੋਵਾਂ ਵਾਲੀ rehdi ਨਾਲੋਂ ਬਹੁਤ ਜ਼ਿਆਦਾ ਸੌਖਾ, ਸਭ ਇਹੀ ਕਹਿੰਦੇ ਆ। ਅਸੀਂ ਹੁਣ ਦੋਵਾਂ ਵਾਲੀਆਂ ਰੇਹੜੀਆਂ ਵੀ ਪੱਟ ਪੱਟ ਕੇ ਤਿੰਨਾਂ ਵਾਲੀਆਂ ਕਰਕੇ ਦਿੰਨੇ ਆ।
ਅੱਛਾ, ਉਹ ਵੀ ਤੁਸੀਂ ਬਣਾ ਰਹੇ ਹੋ ਹੁਣ।
ਹਾਂਜੀ।
ਤੇ ਇੱਕ ਮੈਂ ਹੋਰ ਦੇਖਿਆ ਵੀ ਆ ਤੁਹਾਡੇ ਕੋਲੇ ਜਿਵੇਂ ਬੰਦਾ ਪਹਿਲਾਂ ਕੰਮ ਕਰਵਾ ਕੇ ਗਿਆ ਬਜ਼ੁਰਗ, ਤੇ ਉੱਤੇ ਪਲਾਈ ਲੱਦੀ ਬੈਠਾ, ਤੇ ਇਹਦਾ ਫਿਕਸ ਆ ਮੋਟਰਸਾਈਕਲ ਨਾਲ।
ਹਾਂਜੀ।
ਤੇ ਇਹ ਬਾਈ ਜੀ ਮੋਟਰਸਾਈਕਲ ਵੀ ਫਿਕਸ ਕਰਕੇ ਦਿੰਦੇ ਹੋ?
ਹਾਂਜੀ ਹਾਂਜੀ, ਇਹ ਵੀ ਫਿਕਸ ਵਾਲਾ ਵੀ ਕਰਦੇ ਜੀ। ਹਾਂਜੀ ਹਾਂਜੀ, ਪੂਰਾ ਫਿਕਸ ਵਾਲਾ ਬਣਾਉਣੇ ਆ ਅਸੀਂ, ਤੇ ਉਹ ਇਸ ਵਕਤ ਹੈ ਨਹੀਂ ਤਿਆਰ, ਨਹੀਂ ਤੁਹਾਨੂੰ ਉਹ ਵੀ ਵੀਡੀਓ ਦਿਖਾ ਦਿੰਦੇ, ਤੇ ਕਰਦੇ ਉਵੇਂ ਹੀ ਆ ਜੀ।
ਠੀਕ।
ਬਹੁਤ।
ਆਹ ਤੁਹਾਡੇ ਕੋਲ ਇੱਕ ਹੁਣੇ ਗਾਹਕ ਆਇਆ ਸੀ ਜਿਹੜਾ, ਇਹਨੂੰ ਤੁਸੀਂ ਤਿਆਰ ਕਰਕੇ ਦਿੱਤਾ?
ਹਾਂਜੀ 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 ਹਾਂਜੀ, ਇਹ ਅਸੀਂ ਕਰਕੇ ਦਿੱਤਾ ਸੀ ਪਹਿਲਾਂ।
ਠੀਕ ਹੈ। ਤਾਂ ਬਾਈ ਜੀ, ਇਹਦੀ ਕਾਸਟ ਤੁਸੀਂ ਦੱਸੀ ਹੈ ਵੀ 14-15 ਹਜ਼ਾਰ ਰੁਪਏ ਦੇ ਵਿੱਚ ਇਹ ਤਿਆਰ ਹੋ ਜਾਂਦੀ ਹੈ।
ਹਾਂਜੀ।
ਚੀਜ਼ ਦੱਸੋ ਵੀ ਹੰਡਨ ਸਾਰ ਹੈ, ਕਿੰਨਾ ਕੁ ਸਮਾਂ ਚੱਲ ਜਾਂਦਾ ਵੀ ਇਹ ਨਹੀਂ ਮਰਦੀ?
ਤੁਹਾਨੂੰ ਦੱਸਤਾ ਜੀ, 10 ਸਾਲ ਤਾਂ ਸਾਨੂੰ ਹੋ ਗਏ ਬਣਾਉਂਦਿਆਂ ਨੂੰ, ਅੱਜ ਤੱਕ ਕਿਸੇ ਗਾਹਕ ਨੇ ਲਾਂਭਾ ਨਹੀਂ ਦਿੱਤਾ। ਤੇ ਅਸੀਂ ਗਾਰੰਟੀ ਵੀ ਇਹੀ ਕਰਦੇ ਹਾਂ ਵੀ ਜਿਹੜਾ ਸਾਡੀ ਦੁਕਾਨ ਦਾ ਬਣ ਗਿਆ ਉਹ ਛੇਤੀ ਬਿਲਡ ਕਰਨਾ ਨਹੀਂ ਦੁਬਾਰਾ ਆਉਂਦਾ, ਇਹ ਗਾਰੰਟੀ ਹੈ।
ਜੀ। ਤਾਂ ਇਹਦਾ ਵਜ਼ਨ ਤੁਸੀਂ ਵੇਖ ਲਿਆ, ਇਹਦੀ ਬਣਤਰ ਤੁਸੀਂ ਦੇਖ ਲਈ, 12 ਨੰਬਰ ਟਾਇਰ ਤੇ ਮਰੂਤੀ ਦਾ ਜਿਹੜਾ ਹਿੱਸਾ ਹੇਠਲਾ ਉਹੀ ਇਹਦੇ ਥੱਲੇ ਪੈਂਦਾ ਬਾਈ ਕਹਿੰਦੇ। ਤੇ ਚੰਗਾ ਕੰਮ ਕਿਸਾਨ ਭਰਾਵਾਂ ਨੂੰ ਜਿਹੜਾ ਇਹ ਦਿੰਦੀ ਆ। ਬਾਈ ਜੀ, ਜਿੰਨੇ ਗਾਹਕ ਤੁਹਾਡੇ ਕੋਲੇ ਆਉਂਦੇ ਆ ਫਿਰ ਸਾਰੇ ਇਸ rehdi ਤੋਂ ਖੁਸ਼ ਆ ਜੀ? ਜਾਂ ਜਿੰਨੇ ਮੈਂ ਦੇਖਿਆ ਬਹੁਤ ਸਾਰੇ ਬਾਜ਼ਾਰਾਂ ਦੇ ਵਿੱਚ ਆ ਜਿਹੜੇ ਉਹ ਇਸੇ ਸਿਰ ਤੇ ਕੰਮ ਚੱਲਦਾ ਉਹਨਾਂ ਦਾ, ਤਾਂ ਸਾਰੇ ਖੁਸ਼ ਆ ਬਾਈ?
ਸਾਰੇ ਖੁਸ਼ ਆ ਜੀ, ਕਿਉਂ ਜ਼ਿਆਦਾਤਰ ਲੋਕ ਇਹਨੂੰ ਜ਼ਿਮੀਂਦਾਰ ਆਪਦੇ ਕੰਮ ਵਾਸਤੇ ਜਾਂਦੇ ਆ, ਪੱਠੇ ਦੱਥੇ ਵਾਸਤੇ, ਔਰ ਬਹੁਤ ਸਾਰੇ ਲੋਕ ਜਾਂਦੇ ਬਈ ਸਬਜ਼ੀ ਸੁਬਜ਼ੀ ਲਿਜਾ ਕੇ ਸ਼ਹਿਰਾਂ 'ਚ ਲਾ ਲੈਣੀ, ਉੱਥੇ trali ਲੈਣੀ ਹੈ। ਬਹੁਤ ਲੋਕੀ ਇਸ ਕੰਮ ਵਾਸਤੇ ਵੀ ਆਪਦੇ ਰੁਜ਼ਗਾਰ ਵਾਸਤੇ ਜਾਂਦੇ।
ਬਹੁਤ ਵਧੀਆ। ਤਾਂ ਹੀ ਨਾ ਇਹ ਵੀਡੀਓ ਬਣਾਉਣ ਦਾ ਪਰਪਸ ਵੀ ਸਾਡਾ ਤਾਂ ਹੀ ਹੈ ਵੀ ਇਹ ਛੋਟੀ ਜਿਹੀ ਚੀਜ਼ ਹੈ, ਬਹੁਤ ਵੱਡਾ ਕਮਾਈ ਦਾ ਸਾਧਨ ਹੈ, ਕਿਉਂਕਿ ਇੱਕ ਆਮ ਗਰੀਬ ਬੰਦਾ ਜਿਹੜਾ ਉਹ ਇਹਦੇ ਤੇ ਆਪਦੀ ਸਬਜ਼ੀ ਵੀ ਵੇਚਦਾ ਹੈ, ਇਹਦੇ ਤੇ ਕੱਖ ਪੱਠੇ ਸਾਡਾ ਕਿਸਾਨ ਭਰਾ ਲੈ ਕੇ ਆਉਂਦਾ ਹੈ। ਹੋਰ ਪਤਾ ਨਹੀਂ ਕਿੰਨੇ ਕੁ ਲੋਕ ਹੈਗੇ ਜਿਹੜੇ ਉਹ ਇਹਨੂੰ ਵਾਹ ਕੇ ਆਪਦਾ ਰੁਜ਼ਗਾਰ, ਆਪਦੀ ਰੋਜੀ ਰੋਟੀ ਕਮਾ ਰਹੇ ਆ। ਤਾਂ ਬਾਈ ਜੀ, ਇੱਕ ਵਧੀਆ ਸਾਧਨ ਬਣਾ ਕੇ ਦਿੰਦੇ ਹੋ ਤੁਸੀਂ ਲੋਕਾਂ ਵਾਸਤੇ, ਕਿਵੇਂ ਦਾ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਕਰਦੇ ਹਾਂ। ਜੇ ਲੋਕ ਖੁਸ਼ ਆ ਤਾਂ ਸਾਨੂੰ ਵੀ ਅੰਦਰੋਂ ਖੁਸ਼ੀ ਮਹਿਸੂਸ ਹੁੰਦੀ ਹੈ ਬਈ ਜੇ ਸਾਡੀ ਬਣੀ ਚੀਜ਼ ਨੂੰ ਅਗਲਾ ਪਸੰਦ ਕਰਦਾ ਤਾਂ ਆਪਦੇ ਦਿਲ ਨੂੰ ਸਾਨੂੰ ਸ਼ਾਂਤੀ ਹੈ ਜੀ।
ਤਾਂ ਬਾਈ ਜੀ ਬਹੁਤ ਵਧੀਆ ਬਣਾ ਕੇ ਦਿੰਦੇ ਆ। ਬਾਈ ਕਹਿੰਦੇ ਵੀ ਰਿਪੇਅਰ ਦੀ ਲੋੜ ਨਹੀਂ ਪੈਣੀ, ਸਾਡਾ ਜੋੜ ਲਾਇਆ ਹਿਲਦਾ ਨਹੀਂ, ਤੁਸੀਂ ਇੱਕ ਵਾਰੀ ਮੌਕਾ ਜ਼ਰੂਰ ਦਿਓ। ਤੇ ਬਾਈ ਜੀ ਕਹਿੰਦੇ ਵੀ ਇੱਥੋਂ ਬਣਵਾ ਕੇ ਲੈ ਕੇ ਜਾਓ। ਬਾਈ ਜੀ, ਤੁਹਾਡੀ ਵੀਡੀਓ ਜੇ ਕੋਈ ਸੱਜਣ ਮਿੱਤਰ ਸ਼ੇਅਰ ਕਰਦਾ, ਸ਼ੇਅਰ ਕਰਕੇ ਸਕਰੀਨਸ਼ਾਟ ਲੈ ਲੈਂਦਾ, ਤੁਹਾਨੂੰ ਦੱਸ ਦਿੰਦਾ ਵੀ ਆਪਾਂ ਚੈਨਲ ਦੀ ਤੁਹਾਡੀ ਵੀਡੀਓ ਸ਼ੇਅਰ ਕੀਤੀ ਹੈ, ਤਾਂ ਉਹਦਾ ਇਸ rehdi ਦੇ ਵਿੱਚੋਂ ਮਾਨਤਾਨ ਕਰੋਗੇ?
ਜ਼ਰੂਰ ਮਾਨਤਾਨ ਕਰਾਂਗੇ, ਜਿਹੜਾ ਸ਼ੇਅਰ ਕਰਕੇ ਆਊਗਾ ਨਾ, ਜ਼ਰੂਰ ਉਹਨਾਂ ਦਾ ਮਾਨਤਾਨ ਕਰਾਂਗੇ।
ਜੀ, ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਇਹ ਜਾਣਕਾਰੀਆਂ ਸਾਡੇ ਕਿਸਾਨ ਵੀਰਾਂ ਤੱਕ ਪਹੁੰਚਾਈਆਂ, ਕਿਉਂਕਿ ਹੈ ਚੀਜ਼ ਛੋਟੀ ਆ ਭਾਵੇਂ, ਪਰ ਇਹਦਾ ਗੁਣ ਬੜਾ ਵੱਡਾ ਹੈ। ਤੁਸੀਂ ਆਮ ਹੀ ਦੇਖੀਆਂ ਇਹ ਰੇਹੜੀਆਂ, ਪਰ ਅੱਜ ਇਹਦੀ ਕਾਸਟ ਤੁਹਾਨੂੰ ਪਤਾ ਲੱਗ ਗਈ ਵੀ ਕਿੰਨੀ ਕੁ ਇਹਦੀ ਕਾਸਟ ਹੈ। ਇੱਕ ਵਾਰੀ ਬਣਾਈ ਕਿਤੇ ਨਹੀਂ ਜਾਂਦੀ। ਸੋ ਜੇ ਕੰਮ ਦਿੰਦੀ ਆ ਸਾਨੂੰ, ਸਾਡੇ ਕਿਸਾਨ ਭਰਾਵਾਂ ਨੂੰ ਸੌਖਾ ਕਰਦੀ ਹੈ, ਤਾਂ ਖੇਤ ਬੰਨੇ ਦੇ ਵਿੱਚ ਆ ਜਿਹੜੀ ਉਹ ਜ਼ਰੂਰ ਵਰਤਣੀ ਚਾਹੀਦੀ ਹੈ।
ਕੱਲ੍ਹ ਹੀ ਮੇਰੇ ਕੋਲੇ ਇੱਕ ਜ਼ਿਮੀਂਦਾਰ ਆਇਆ ਸੀ, ਉਹ ਮੈਨੂੰ ਦੱਸ ਰਿਹਾ ਸੀ ਕਿ ਕਹਿੰਦਾ 350 ਦੇ ਪੈਟਰੋਲ ਦੇ ਨਾਲ ਸਾਰਾ ਸਿਆਲ ਕਹਿੰਦਾ ਮੈਂ ਪੱਠੇ ਲਿਆਂਦੇ ਆ ਇਹਦੇ ਤੇ। ਬਹੁਤ ਵਧੀਆ ਕਹਿੰਦਾ ਚੀਜ਼ ਆ, ਕਹਿੰਦਾ ਨਿੱਕੇ ਜ਼ਿਮੀਂਦਾਰ ਨੂੰ ਕਹਿੰਦਾ ਸਾਨੂੰ ਟਰੈਕਟਰ ਕੱਢਣ ਦੀ ਲੋੜ ਨਹੀਂ ਪੈਂਦੀ ਜਿਹਦੇ ਘਰੇ ਇਹ ਹੈਗੀ ਹੈ।
350 ਦੇ ਪੈਟਰੋਲ ਵਿੱਚ ਸਾਰਾ ਸਾਲ ਪੱਠੇ ਢੋਏ ਆ।
ਹਾਂਜੀ, ਆਪ ਜ਼ਿਮੀਂਦਾਰ ਆਪਦੇ ਮੂੰਹੋਂ ਦੱਸ ਕੇ ਗਿਆ ਮੈਨੂੰ ਜੀ।
ਤੇ ਇਹ ਤਾਂ ਫਿਰ ਤਾਂ ਬਹੁਤ ਸਸਤਾ ਸੌਦਾ ਹੈ ਆਮ ਘਰੇ ਕੰਮ ਲੈਣ ਨੂੰ, ਗੋਹਾ ਕੂੜਾ ਢੋਣ ਨੂੰ। ਮੈਂ ਨਾ ਵੀ ਨੰਬਰ 1 ਚੀਜ਼ ਹੈ ਇਹ। ਤੇ ਇਹਦੇ ਤੇ ਕੋਈ ਬੰਦਿਸ਼ ਤਾਂ ਨਹੀਂ ਵੀ ਇਹਨੂੰ ਚਲਾਉਣ ਦੇ ਵਿੱਚ ਜਾਂ ਕੁਝ ਹੋਰ ਕੋਈ ਚਲਾਨ ਚਲੂਨ ਤਾਂ ਨਹੀਂ ਹੁੰਦਾ ਇਹਦਾ?
ਨਹੀਂ ਜੀ ਨਹੀਂ, ਹਜੇ ਤੱਕ ਤਾਂ ਕਦੇ ਵੀ ਨਹੀਂ ਸੁਣਿਆ ਜੀ। ਕਿਉਂ ਜ਼ਿਮੀਂਦਾਰੇ ਦੇ ਕੰਮ ਚ ਆ ਗਈ ਨਹੀਂ। ਹਾਂ, ਇਹਦਾ ਕਦੇ ਵੀ ਚਲਾਨ ਨਹੀਂ ਸੁਣਿਆ।
ਤਾਂ ਕਿਸਾਨ ਭਰਾਵੋ, ਬਾਈ ਜੀ ਬਹੁਤ ਸ਼ਿੱਦਤ ਦੇ ਨਾਲ ਕੰਮ ਕਰਦੇ ਆ ਤੇ ਰੇਹੜੀਆਂ ਤਾਂ ਬਣਾਉਂਦੇ ਹੀ ਬਣਾਉਂਦੇ ਆ, ਪਰ ਇੱਥੋਂ ਦੀ ਬਾਈ ਜੀ ਨੇ ਦੱਸਿਆ, ਬਾਈ ਜੀ ਦੇ ਫਾਦਰ ਸਾਹਿਬ ਵੀ ਬੈਠੇ ਸੀ, ਵੀ ਇੱਥੋਂ ਦੀ ਕਹੀ ਬੜੀ ਮਸ਼ਹੂਰ ਹੈ ਇਹਨਾਂ ਦੀ ਤੇ ਕਰਨਾਟਕਾ ਤੱਕ, ਮਹਾਰਾਸ਼ਟਰ ਤੱਕ ਇਹ ਕਹਿੰਦੇ ਆ ਵੀ ਸਾਡੀਆਂ ਸਾਊਥ ਸਟੇਟ ਦੇ ਵਿੱਚ ਕਹੀਆਂ ਜਾਂਦੀਆਂ ਸਾਡੀਆਂ ਦੂਰ ਦੂਰ ਤੱਕ। ਤੇ ਹੁਣ ਰੇਹੜੀਆਂ ਦਾ ਕੰਮ ਅਸੀਂ ਪਿਛਲੇ 10 ਸਾਲਾਂ ਤੋਂ ਕਰੀ ਜਾਂਦੇ ਆ, ਇਹ ਵੀ ਨਹੀਂ ਰੁਕਦੀਆਂ ਤੇ ਆਏ ਦਿਨ ਨਵੇਂ ਤੋਂ ਨਵਾਂ ਆਰਡਰ ਅਸੀਂ ਭੁਗਤਾਉਂਦੇ ਆ। ਤਾਂ ਬਾਈ ਜੀ, ਜੇ ਕਿਸੇ ਨੇ rehdi ਬਣਵਾਉਣੀ ਹੋਵੇ, ਕਿੰਨੇ ਕੁ ਦਿਨਾਂ 'ਚ ਤਿਆਰ ਕਰ ਦੋਗੇ?
ਵੈਸੇ ਤਾਂ ਅਸੀਂ ਲਗਭਗ ਤਿਆਰ ਹੀ ਰੱਖਦੇ ਹਾਂ, ਪਰ ਕਈ ਲੋਕ ਕਹਿੰਦੇ ਸਾਈ ਤੇ ਹੀ ਬਣਾਉਣੀ ਆ, ਫਿਰ ਦੋਵਾਂ ਤਿੰਨਾਂ ਦਿਨਾਂ 'ਚ ਕੱਢ ਦਿੰਦੇ ਹਾਂ ਜੀ।
ਅੱਛਾ, ਦੋਵਾਂ ਤਿੰਨਾਂ ਦਿਨਾਂ 'ਚ ਦੇ ਦਿਓਗੇ। ਤੇ ਜੇ ਦੂਰ ਨੇੜੇ ਕਿਤੇ ਪਹੁੰਚ ਕਰਨੀ ਹੋਵੇ, ਕਰ ਦਿਓਗੇ?
ਹਾਂਜੀ ਹਾਂਜੀ, ਉਹ ਪਹੁੰਚ ਕਰ ਦਿੰਦੇ ਹਾਂ ਜੀ।
ਤੇ ਪਹੁੰਚ ਦਾ ਖਰਚਾ ਫਿਰ ਆਪਦਾ ਉਹਦਾ?
ਨਹੀਂ, ਉਹ ਜ਼ਿਮੀਂਦਾਰ ਦਾ ਹੁੰਦਾ ਜੀ। ਕਿਉਂ ਇਹ ਪਤਾ ਨਹੀਂ ਹੁੰਦਾ ਵੀ 10 ਕਿਲੋਮੀਟਰ ਜਾਣੀ ਹੈ ਕਿ 100 ਕਿਲੋਮੀਟਰ ਜਾਣੀ ਹੈ, ਉਹ ਫਿਰ ਉਸ ਹਿਸਾਬ ਨਾਲ ਹੀ।
10-12 ਕਿਲੋਮੀਟਰ ਤੱਕ ਕਰ ਦਿੰਦੇ ਹੋਵੋਗੇ?
10-12 ਮੀਟਰ ਦਾ ਤਾਂ ਚੱਲ ਜਾਂਦਾ ਜੀ।
ਠੀਕ ਹੈ, ਤਾਂ ਇਹ ਤੁਸੀਂ
ਲਗਭਗ ਉੱਥੋਂ ਤੱਕ ਆਪ ਹੀ ਲੈ ਜਾਂਦੇ ਆ ਇਹ, ਇੰਨੇ ਕਾਲੇ ਤਾਂ ਕਈ ਵਾਰੀ ਦੂਰ ਹੁੰਦਾ, ਉਹ ਵੇਖ ਕੇ ਫਿਰ ਕਹਿ ਦਿੰਦੇ ਆ ਤੇ ਫਿਰ ਉਸ ਹਿਸਾਬ ਨਾਲ ਭੇਜ ਦਈਦੀ ਹੈ।
ਜੀ, ਤਾਂ ਬਾਈ ਦਾ ਪਿੰਡ ਖਾਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ ਤੇ ਕੋਟਕਪੂਰਾ ਰੋਡ ਤੇ ਇਹ ਪਿੰਡ ਸਥਿਤ ਹੈ। ਬਾਈ ਦਾ ਨਾਂ ਜਗਤਾਰ ਮਿਸਤਰੀ ਤੇ ਬਾਈ ਜੀ ਬਹੁਤ ਲੰਮੇ ਸਮੇਂ ਤੋਂ ਇਹ ਕੰਮ ਕਰਦੇ ਆ ਰਹੇ ਆ। ਤਾਂ ਬਾਈ ਜੀ, ਆਪਣਾ ਸੰਪਰਕ ਨੰਬਰ ਦੇ ਦਿਓ, WhatsApp number ਦੇ ਦਿਓ, ਜਿੱਥੇ ਤੁਸੀਂ ਇਹਨਾਂ ਦੀਆਂ ਫੋਟੋਆਂ ਵੀ ਵਿਖਾ ਸਕੋ। ਠੀਕ ਹੈ, ਸਾਡੀ ਵੀਡੀਓ ਦਾ ਰੈਫਰੈਂਸ ਦੇ ਦਿਆ ਕਰੋ ਵੀ ਉਹ ਵੇਖ ਕੇ ਤੁਹਾਡੇ ਕੋਲੇ ਕਸਟਮਰ ਆਉਂਦਾ ਹੈ, ਤਾਂ ਕਿਹੜੇ ਨੰਬਰ ਤੇ ਸੰਪਰਕ ਕਰੇ?
ਸਾਡਾ ਮੋਬਾਈਲ ਨੰਬਰ ਬਾਈ ਜੀ 99883 96192। ਬਾਕੀ ਉਹ ਤੁਸੀਂ ਵੀਡੀਓ ਪਾ ਦਿਓ ਨਾਲ, ਉਹਦੇ ਉੱਤੇ ਆਈ ਜਾਣਾ ਜੀ।
ਜੀ, rehdi ਦੇ ਉੱਪਰ ਵੀ ਪਿੱਛੇ ਬਾਈ ਦਾ ਨੰਬਰ, ਤੁਸੀਂ ਸਕਰੀਨਸ਼ਾਟ ਲੈ ਲਓ ਤੇ ਤੁਸੀਂ ਪਹੁੰਚ ਕਰ ਸਕਦੇ ਹੋ। ਬਾਈ ਨੇ ਖੁਦ ਨੰਬਰ ਵੀ ਨੋਟ ਕਰਵਾਤਾ, ਸਾਡੀ ਸਕਰੀਨ ਦੇ ਉੱਪਰ ਵੀ ਅਸੀਂ ਤੁਹਾਨੂੰ ਨੰਬਰ ਦਿੱਤਾ। ਤੇ ਤੁਸੀਂ ਜੇ ਕਿਸਾਨ ਭਰਾਵੋ ਤੁਹਾਨੂੰ ਇਹ ਫਾਇਦੇਦਾਇਕ ਹੈ, ਬਾਈ ਨੇ ਇਹ ਵੀ ਆਖਿਆ ਵੀ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਤਾਂ ਅਸੀਂ ਉਹਦਾ ਪੂਰਾ ਮਾਨਤਾਨ ਕਰਾਂਗੇ। ਵੈਸੇ 14,000, 14,500 ਬਾਈ ਨੇ ਰੇਟ ਦੱਸਿਆ ਤੇ ਬਾਈ ਕਹਿੰਦਾ ਆਪਾਂ ਕਰ ਲਾਂਗੇ ਜੇਕਰ ਕੋਈ ਸਾਡੇ ਤੱਕ ਪਹੁੰਚ ਕਰਦਾ ਹੈ। ਤਾਂ ਬਾਈ ਦਾ ਸਾਥ ਵੀ ਜ਼ਰੂਰ ਦਿਓ ਤੇ ਜੇਕਰ ਇਹ ਤੁਹਾਡੇ ਫਾਇਦੇ ਦਾ ਸੌਦਾ ਹੈ ਤਾਂ ਫਿਰ ਜ਼ਰੂਰ ਅਪਣਾਓ, ਫਿਰ ਜ਼ਰੂਰ ਖਰੀਦੋ। ਬਾਈ ਜੀ, ਤੁਸੀਂ ਇਹ ਜਾਣਕਾਰੀਆਂ ਦਿੱਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you very much ਜੀ।
ਧੰਨਵਾਦ ਜੀ। ਚੈਨਲ Punjab Aala Podcast ਤੋਂ ਮੈਂ ਕੁਲਵਿੰਦਰ ਔਲਖ, ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ। ਧੰਨਵਾਦ।